ਤੇ ਅੱਜ ਦਾ ਆਪਣਾ ਟੌਪਿਕ ਹੈ ਜੀ, negative thoughts ਰਿਮੂਵ ਕਿਵੇਂ ਕਰੀਏ ਤੇ ਇਹ ਆਪਣੇ ਦਿਮਾਗ 'ਚ ਆਉਂਦੇ ਕਿਵੇਂ ਨੇ, ਸਾਡੇ ਗੰਦੇ ਵਿਚਾਰ ਮਨ 'ਚ ਕਿਉਂ ਆ ਰਹੇ ਨੇ, ਕਦੇ ਸੋਚਿਆ ਇਸ ਬਾਰੇ? ਤੁਸੀਂ ਖੁਦ ਨੂੰ ਕੁਝ ਨਾ ਕੁਝ ਬੋਲਦੇ ਰਹਿੰਦੇ ਹੋ। ਇਹ ਤੁਹਾਡੀ ਫੀਲਿੰਗ ਹੈ, ਥਾਟ ਨਹੀਂ ਹੈ। ਤਾਂ ਇਹ ਜਿਹੜੀ ਫੀਲਿੰਗ ਹੁੰਦੀ ਹੈ ਨਾ, ਇਹ ਤੁਹਾਡਾ ਫਿਊਚਰ ਬਣਾ ਰਹੀ ਹੁੰਦੀ ਹੈ। ਜਿਵੇਂ ਤੁਹਾਡੇ ਆਉਣ ਵਾਲੇ 5 ਮਿੰਟ ਤੇ ਤੁਹਾਡਾ ਆਉਣ ਵਾਲਾ ਸਾਲ, ਤੁਹਾਡਾ ਆਉਣ ਵਾਲੀ ਪੂਰੀ ਜ਼ਿੰਦਗੀ। ਜੋ ਤੁਸੀਂ ਹੁਣ ਫੀਲ ਕਰ ਰਹੇ ਹੋ, ਉਹ ਲਾਈਵ ਚੀਜ਼ ਹੈ। ਤਾਂ ਫੀਲਿੰਗ is live, thought ਇੱਕ ਮਰੀ ਹੋਈ ਚੀਜ਼ ਨੇ। ਜੋ ਤੁਸੀਂ ਹੁਣ ਫੀਲ ਕਰ ਰਹੇ ਹੋ, ਤੁਸੀਂ ਇਸ ਟਾਈਮ ਕਿਤੇ ਵੀ ਬੈਠੇ ਹੋ, ਤੁਸੀਂ ਹੁਣ ਕੀ ਫੀਲ ਕਰ ਰਹੇ ਹੋ, ਤੇ ਜਦੋਂ ਤੁਸੀਂ ਆਪਣੇ ਥੋਟ ਨੂੰ ਦੇਖਣਾ ਸ਼ੁਰੂ ਕਰ ਦੋਗੇ ਨਾ, ਉਹ ਗਾਇਬ ਹੋ ਜਾਣਗੇ, ਪਤਾ ਹੀ ਨਹੀਂ ਚੱਲਣਗੇ ਕਿੱਧਰ ਗਏ। Remove your thoughts. ਹੁਣ ਦੱਸਦਾ ਮੈਂ ਤੁਹਾਨੂੰ ਕਿ negative thoughts ਰਿਮੂਵ ਕਿਵੇਂ ਕਰੀਏ। ਜੇ ਮੈਂ ਇਹ ਕਹਿ ਦਾਂ ਕਿ ਜਿਹੜਾ ਤੁਸੀਂ ਹੁਣ ਫੀਲ ਕਰ ਰਹੇ ਹੋ, ਤੁਸੀਂ ਪਰੇਸ਼ਾਨ ਹੋ ਬਹੁਤ, ਜੇ ਮੈਂ ਤੁਹਾਨੂੰ ਇਹ ਕਹਦਾ ਕਿ ਤੁਹਾਡੀ ਪਰੇਸ਼ਾਨੀ 'ਚ ਹੀ ਤੁਹਾਡਾ ਹੱਲ ਹੈ, ਤਾਂ ਹੁਣ ਕਰਨਾ ਕੀ ਹੈ? ਸਭ ਤੋਂ ਪਹਿਲਾਂ ਸ਼ਾਂਤੀ ਨਾਲ ਬੈਠ ਜਾਓ। ਕਿਸੇ ਐਵੇਂ ਜਿਹੀ ਜਗ੍ਹਾ ਤੇ ਬੈਠੇ ਹੋ ਜਿੱਥੇ ਤੁਹਾਨੂੰ ਸ਼ਾਂਤੀ ਮਿਲੇ, ਕੋਈ ਪਰੇਸ਼ਾਨ ਕਰਨ ਵਾਲਾ ਨਾ ਹੋਵੇ। ਤੁਸੀਂ ਕਰਨੀ ਹੈ ਬਰੀਥ ਇਨ, ਬਰੀਥ ਆਊਟ। ਸਾਹ ਅੰਦਰ ਲਓ, ਸਾਹ ਛੱਡੋ, ਸਾਹ ਅੰਦਰ ਲਓ, ਡੀਪ ਬਰੀਥ ਕਰਨਾ ਹੈ ਤੇ ਸਾਹ ਛੱਡੋ। ਸੋ ਇਹ 11 ਵਾਰ ਕਰਨਾ ਹੈ। ਜਦੋਂ ਵੀ ਤੁਸੀਂ ਸਾਹ ਲਓਗੇ, ਫੀਲ ਕਰਨਾ ਹੈ ਹੈਪੀਨੈਸ, ਖੁਸ਼ੀ ਵਾਲੀਆਂ ਚੀਜ਼ਾਂ ਫੀਲ ਕਰਨੀਆਂ ਨੇ, ਜਿਵੇਂ ਕਿ ਹਾਸੀ ਵਾਲੇ ਇਮੋਜੀ। ਤੇ ਤੁਸੀਂ ਇਹ ਫੀਲ ਕਰਨਾ ਹੈ ਕਿ ਮੇਰੇ ਅੰਦਰ ਪੋਜ਼ਿਟਿਵਿਟੀ ਜਾ ਰਹੀ ਹੈ, ਸਾਹ ਦੇ ਨਾਲ ਮੇਰੇ ਅੰਦਰ ਪੋਜ਼ਿਟਿਵਿਟੀ ਜਾ ਰਹੀ ਹੈ। ਜਦੋਂ ਵੀ ਤੁਸੀਂ ਸਾਹ ਛੱਡੋਗੇ, ਜਿਹੜੀ ਵੀ ਤੁਹਾਡੀ ਪਰੇਸ਼ਾਨੀ ਹੈ, ਉਹਨੂੰ ਐ ਸਮਝਣਾ ਕਿ ਮੈਂ ਇਹਨੂੰ ਬਾਹਰ ਕੱਢ ਰਿਹਾ। ਕਈ ਵਾਰੀ ਹੁਣ ਜਿਹੜਾ ਬੰਦਾ ਪਰੇਸ਼ਾਨ ਹੋਵੇ, ਉਹ ਨਹੀਂ ਬੈਠ ਸਕਦਾ ਕਿ ਉਹ ਤੋਂ ਸ਼ਾਂਤ ਬੈਠਿਆ ਹੀ ਨਹੀਂ ਜਾਊਗਾ। ਸੋ ਜਦੋਂ ਆਪਾਂ ਬਿਮਾਰ ਹੁੰਦੇ ਹਾਂ ਤੇ ਆਪਾਂ ਦਵਾਈਆਂ ਵੀ ਤਾਂ ਖਾਂਦੇ ਹਾਂ ਨਾ, ਵੱਧ ਤੋਂ ਵੱਧ ਟਰੀਟਮੈਂਟ ਲੈਂਦੇ ਹਾਂ, ਇੰਜੈਕਸ਼ਨ ਵੀ ਲਗਵਾਉਂਦੇ ਹਾਂ, ਜਦੋਂ ਕਿ ਆਪਾਂ ਨੂੰ ਪਤਾ ਕਿ ਆਪਾਂ ਨੂੰ ਵਧੀਆ ਨਹੀਂ ਲੱਗਦੇ। ਪਤਾ ਹੈ ਨਾ ਆਪਾਂ ਨੂੰ ਸਾਰਿਆਂ ਨੂੰ, ਦਵਾਈਆਂ ਕਿਸੇ ਨੂੰ ਵਧੀਆ ਲੱਗਦੀਆਂ ਨੇ ਜਾਂ ਕਿਸੇ ਨੂੰ ਇੰਜੈਕਸ਼ਨ ਲਗਵਾਉਣਾ ਵਧੀਆ ਲੱਗਦਾ? ਸੋ ਆਪਾਂ ਫਿਰ ਵੀ ਇੰਜੈਕਸ਼ਨ ਲਗਵਾਉਂਦੇ ਹਾਂ, ਦਵਾਈਆਂ ਖਾਂਦੇ ਹਾਂ, ਔਖੇ ਤੋਂ ਔਖੇ ਟਰੀਟਮੈਂਟ ਵੀ ਕਰਵਾਉਂਦੇ ਹਾਂ। ਸੋ ਇਹ ਤਾਂ ਫਿਰ ਵੀ ਨੋਰਮਲ ਜਿਹੀ ਚੀਜ਼ ਹੈ। 11 ਵਾਰ ਡੀਪ ਬਰੀਥ ਹੀ ਕਰਨਾ ਨਾ, ਸਾਹ ਲੈਣਾ ਤੇ ਸਾਹ ਛੱਡਣਾ, ਸਾਹ ਲੈਣਾ ਤੇ ਸਾਹ ਛੱਡਣਾ। ਇਹ ਤਾਂ ਬੜੀ ਸੌਖੀ ਜਿਹੀ ਥੈਰੇਪੀ ਹੈ, ਇਹਦੇ ਵਿੱਚ ਕੋਈ ਔਖਾ ਨਹੀਂ। ਜਦੋਂ ਤੁਸੀਂ ਡੀਪ ਬਰੀਥ ਕਰਦੇ ਹੋ ਤਾਂ ਦਿਮਾਗ ਤੱਕ ਤੁਹਾਡੀ ਆਕਸੀਜਨ ਜਾਂਦੀ ਹੈ, ਤੁਹਾਡਾ ਦਿਮਾਗ ਸ਼ਾਂਤ ਹੁੰਦਾ ਹੈ। ਜਦੋਂ ਤੁਸੀਂ 11 ਵਾਰ ਡੀਪ ਬਰੀਥ ਕਰ ਲਿਆ ਤਾਂ ਉਸ ਤੋਂ ਬਾਅਦ ਦੋ ਵਾਰ ਤੁਸੀਂ ਨੋਰਮਲ ਸਾਹ ਲੈਣਾ, ਜਿਵੇਂ ਤੁਸੀਂ ਆਮ ਲੈਂਦੇ ਹੋ, ਤੇ ਉਸ ਤੋਂ ਬਾਅਦ ਆਪਦੀ ਪਰੇਸ਼ਾਨੀ ਬੋਲਣੀ ਹੈ। ਤਾਂ ਤੁਸੀਂ ਕਹਿਣਾ ਮੈਨੂੰ ਇਸ ਦਾ ਹੱਲ ਚਾਹੀਦਾ। ਉਹ ਭਾਵੇਂ ਤੁਸੀਂ ਚਿੱਲਾ ਚਿੱਲਾ ਕੇ ਕਹੋ, ਭਾਵੇਂ ਬੋਲ ਕੇ ਕਹੋ ਤੇ ਭਾਵੇਂ ਚੁੱਪ ਰਹਿ ਕੇ ਕਹੋ, ਯੂਨੀਵਰਸ ਨੂੰ ਇਹੀ ਗੱਲ ਕਹਿਣੀ ਹੈ ਕਿ ਮੈਨੂੰ ਇਸ ਪਰੇਸ਼ਾਨੀ ਦਾ ਹੱਲ ਚਾਹੀਦਾ ਹੈ। ਹੱਲ ਤੁਹਾਨੂੰ ਜ਼ਰੂਰ ਮਿਲੂਗਾ। ਤੁਹਾਨੂੰ ਅਵੇਅਰ ਰਹਿਣਾ ਹੈ ਤੇ ਕੁਐਸਚਨ ਦਾ ਆਨਸਰ ਲੈਣ ਲਈ ਜਦੋਂ ਮਰਜ਼ੀ ਤੁਹਾਡਾ ਕੁਐਸਚਨ ਦਾ ਆਨਸਰ ਮਿਲ ਸਕਦਾ ਤੁਹਾਨੂੰ। ਜੇ ਤੁਹਾਡਾ ਮਨ 1% ਵੀ ਸ਼ਾਂਤ ਹੋਇਆ ਨਾ, ਤਾਂ ਸਮਝ ਲਓ ਤੁਹਾਡੇ ਕੁਐਸਚਨ ਦਾ ਜਵਾਬ ਆਊਗਾ ਹੀ ਆਊਗਾ। ਅੱਜ ਤੋਂ 5 ਸਾਲ ਬਾਅਦ ਤੁਸੀਂ ਆਪਣੀ ਪ੍ਰੋਬਲਮ ਨੂੰ ਦੇਖੋਗੇ ਨਾ, ਤਾਂ ਤੁਹਾਨੂੰ ਜਮਾਂ ਹੀ ਛੋਟੀ ਜਿਹੀ ਲੱਗੂਗੀ।
ਜਮਾਂ ਹੀ ਛੋਟੀ ਜਿਹੀ ਲੱਗੂਗੀ ਤੁਹਾਨੂੰ ਆਪਦੀ ਪ੍ਰੋਬਲਮ, ਤਾਂ ਤੁਹਾਨੂੰ ਖੁਦ ਦੇ ਉੱਤੇ ਹਾਸੀ ਆਊਗੀ ਕਿ ਮੈਂ ਨਿੱਕੀ ਜਿਹੀ ਪ੍ਰੋਬਲਮ ਤੇ ਦੁਖੀ ਹੋਈ ਜਾ ਰਿਹਾ ਸੀ, ਇਹ ਤਾਂ ਕੋਈ ਪ੍ਰੋਬਲਮ ਹੀ ਹੈ ਨਹੀਂ। ਸੋ ਇਸ ਤਰ੍ਹਾਂ ਤੁਸੀਂ ਆਪਣੀ ਨੈਗੇਟਿਵ ਚੀਜ਼ਾਂ ਤੋਂ ਛੁਟਕਾਰਾ ਪਾ ਸਕਦੇ ਹੋ ਤੇ ਪੋਜ਼ਿਟਿਵ ਚੀਜ਼ਾਂ ਆਪਦੇ ਵੀ ਅਟਰੈਕਟ ਕਰ ਸਕਦੇ ਹੋ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ ਨਵੇਂ ਟੌਪਿਕ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।